ਉਹ ਵੀਰ ਸਿੰਘ son of Sajjan Singh.
ਸਤਿ ਸ਼੍ਰੀ ਅਕਾਲ ਜੀ ਜੱਜ ਸਾਹਿਬ।
Sheila Devi wife of Mehnga Singh.
ਸਤਿ ਸ੍ਰੀ ਅਕਾਲ ਜੱਜ ਸਾਹਿਬ, ਅਸੀਂ ਆਏ ਹਾਂ ਜੀ ਸ਼ੀਲਾ ਦੇਵੀ ਵੱਲੋਂ।
ਉਹ ਬਾਬਾ, ਤੈਨੂੰ ਸ਼ਰਮ ਨਹੀਂ ਆਉਂਦੀ ਗੀ?
ਬਹੁਤ ਆਉਂਦੀ ਆ ਜੀ।
ਤੇ ਫਿਰ ਇਹਨਾਂ ਦੀ ਕੁੜੀ ਕਿਉਂ ਛੇੜੀ ਏ? ਸ਼ਰਮ ਆਉਂਦੀ ਆ ਤਾਂ, ਚਿੱਟੀ ਤੇਰੀ ਦਾੜੀ ਆ।
ਜੱਜ ਸਾਹਿਬ, ਇਹ ਤਾਂ ਉਹਦੇ ਪੋਤੇ ਆ ਜੀ, ਛੇੜੀ ਤਾਂ ਇਹਨਾਂ ਦੀ ਦਾਦੀ ਸੀ। 40 ਸਾਲ ਹੋ ਗਏ ਜੀ ਕੇਸ ਚੱਲਦੇ ਨੂੰ, ਚਿੱਟੀ ਦਾੜੀ ਤਾਂ ਤਰੀਕਾਂ ਭੁਗਤਦੇ ਦੀ ਹੋਗੀ।
ਉਹ ਵੀਰ ਸਿੰਘ son of Sajjan Singh.
ਸਤਿ ਸ਼੍ਰੀ ਅਕਾਲ ਜੀ ਜੱਜ ਸਾਹਿਬ।
Sheila Devi wife of Mehnga Singh.
ਸਤਿ ਸ੍ਰੀ ਅਕਾਲ ਜੱਜ ਸਾਹਿਬ, ਅਸੀਂ ਆਏ ਹਾਂ ਜੀ ਸ਼ੀਲਾ ਦੇਵੀ ਵੱਲੋਂ।
ਉਹ ਬਾਬਾ, ਤੈਨੂੰ ਸ਼ਰਮ ਨਹੀਂ ਆਉਂਦੀ ਗੀ?
ਬਹੁਤ ਆਉਂਦੀ ਆ ਜੀ।
ਤੇ ਫਿਰ ਇਹਨਾਂ ਦੀ ਕੁੜੀ ਕਿਉਂ ਛੇੜੀ ਏ? ਸ਼ਰਮ ਆਉਂਦੀ ਆ ਤਾਂ, ਚਿੱਟੀ ਤੇਰੀ ਦਾੜੀ ਆ।
ਜੱਜ ਸਾਹਿਬ, ਇਹ ਤਾਂ ਉਹਦੇ ਪੋਤੇ ਆ ਜੀ, ਛੇੜੀ ਤਾਂ ਇਹਨਾਂ ਦੀ ਦਾਦੀ ਸੀ। 40 ਸਾਲ ਹੋ ਗਏ ਜੀ ਕੇਸ ਚੱਲਦੇ ਨੂੰ, ਚਿੱਟੀ ਦਾੜੀ ਤਾਂ ਤਰੀਕਾਂ ਭੁਗਤਦੇ ਦੀ ਹੋਗੀ।